ਪੰਨਾ ਪਾਰ ਕਰਨਾ ਮੈਂ ਛੱਡ ਦਿਆਂ?
ਨਹੀਂ, ਨਹੀਂ, ਮੈਂ ਤਾਂ ਆ ਗਿਆ, ਮੈਂ ਤਾਂ
ਚਾਚਾ ਪਾੜ ਦੇ, ਪਾੜ ਗਾਣਾ ਚੈੱਕ ਕਰਿਆ ਕਰੋ।
ਨਹੀਂ, ਮੈਂ ਤਾਂ ਕਹਿੰਦਾ।
ਮੈਂ ਕੀਤਾ ਯਾਰ।
ਇੱਥੇ ਕਰਾਉਣਾ?
ਭਾਈ, ਥੋੜਾ ਪਿੱਛੇ ਆਪਾਂ ਗਰੁੱਪ ਫੋਟੋ
ਓਕੇ, ਠੀਕ ਹੈ ਜੀ, ਉੱਥੇ ਖੜੇ ਹੋ। ਇੱਥੇ ਕਰੋ, ਇੱਥੇ ਠੀਕ ਹੈ।
ਨਹੀਂ, ਕਰਾ, ਕਰਾ, ਇੱਕੋ ਉੱਥੇ ਕਰੋ।
ਜਾਂ ਤੁਸੀਂ ਇਦਾਂ ਕਰੋ, ਬਲਰਾਮ ਨੂੰ ਦੇ ਦਿਓ, ਉੱਥੋਂ ਲੈ ਲਓ। ਅੱਛਾ, ਫਿਰ ਠੀਕ ਹੈ, ਕੋਈ ਨਹੀਂ, ਇੱਥੇ ਫਾਇਰ ਬ੍ਰਿਗੇਡ ਤੇ ਫੜਾ ਦਿਓ।
ਹੋ ਗਿਆ ਪਿੰਡ।
ਹਰਮਨ ਹੋਣਾ ਫਿਰ, ਹਰਮਨ ਨੂੰ ਦੇ ਦਿਓ, ਮੈਂ ਲੈ ਲਾਂ। ਅੰਦਰ ਕੰਮ ਚੱਲਦਾ ਪਿਆ ਲੋਕਾਂ ਦਾ, ਤਾਂ ਤੁਹਾਨੂੰ ਕਿਹਾ ਸੀ ਫਾਇਰ ਬ੍ਰਿਗੇਡ ਦੇ ਫੜਾ ਦਿਓ। ਆਫਿਸ ਦੇ ਅੰਦਰ ਸਰ ਬਾਹਰ ਹੀ ਫੜਾ ਦਿਓ।
Thank you sir.
ਤੇ ਉਹਨਾਂ ਨਾਲ ਗੱਲ ਹੋਈ ਹੈ ਕਮਲ।
ਠੀਕ ਹੈ, ਮੈਂ ਕੋਈ ਨਹੀਂ।
ਸਾਹਿਬ, ਆਹ ਸਾਡੀ ਰਿਕੁਐਸਟ ਹੈ ਥੋੜੀ ਜਿਹੀ, ਇਹ ਪੂਰੀਆਂ ਕਰਾਉਣੀ ਤੁਸੀਂ।
ਹੋ ਗਈ ਹੈ ਜੀ।
ਥੋੜੀ ਜਿਹੀ ਹਵਲ ਕਰਾ ਦਿਓ ਜੀ, ਥੋੜੀ ਥੋੜੀ ਹੈ, ਬਹੁਤ ਜ਼ਰੂਰੀ ਮੇਨ ਆ। ਇਹ ਤੇ ਧਿਆਨ
ਵੀ ਦੋ ਗਈ ਆ।
ਕਿ ਮੈਂ ਅੱਜ ਰੋਡ ਦਾ, ਨਿਊ ਰੋਡ ਦੇ ਬਣਾਉਣ ਦਾ ਉਦਘਾਟਨ ਕਰਨ ਲਈ ਆਇਆ ਸੀ। ਮੇਰੇ ਨਾਲ ਮੇਰੇ ਸਾਥੀ ਨੇ ਹਰਜੀ ਮਾਨ, ਕਾਕਾ ਰਾਜੂ। ਔਰ ਇਹ ਕਾਫੀ ਲੰਬਾ ਐਸਟੀਮੇਟ ਹੈ, 25 ਲੱਖ ਦਾ ਐਸਟੀਮੇਟ ਹੈਗਾ। You will see ਕਿ ਇੱਕ ਬਹੁਤ ਵਧੀਆ ਸੜਕ ਜਿਹੜੀ ਹੈ, ਬਿਲਕੁਲ ਨਵੀਂ ਵਰਗੀ ਬਣ ਜਾਏਗੀ। ਔਰ ਇਹਦਾ ਕੰਮ ਅੱਜ ਹੀ ਤਕਰੀਬਨ ਅੱਜ ਜਾਂ ਕੱਲ੍ਹ ਸ਼ੁਰੂ ਹੋ ਜਾਏਗਾ। ਔਰ ਤੁਸੀਂ ਦੇਖੋ, ਥੋੜ੍ਹੇ ਦਿਨਾਂ ਦੇ ਵਿੱਚ ਹੀ, ਕਿਉਂਕਿ ਮੈਂ ਬੜਾ ਆਭਾਰੀ ਹਾਂ ਅਰਬਨ ਅਸਟੇਟ ਵਾਲਿਆਂ ਦਾ, ਹਮੇਸ਼ਾ ਇਹਨਾਂ ਨੇ ਮੇਰਾ ਸਾਥ ਦਿੱਤਾ, ਕਿਸੇ ਪੋਲੀਟੀਕਲ ਪਾਰਟੀ 'ਚ ਹੋਵਾਂ, ਅੱਜ ਮੈਂ ਆਮ ਆਦਮੀ ਪਾਰਟੀ 'ਚ, ਹਮੇਸ਼ਾ ਇਹਨਾਂ ਨੇ ਸਰਕਾਰ ਦੀਆਂ ਪਾਲਿਸੀਆਂ ਨੂੰ ਔਰ ਮੁੱਖ ਮੰਤਰੀ ਦੇ ਕੰਮਾਂ ਨੂੰ ਪਸੰਦ ਕੀਤਾ ਔਰ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਮੈਨੂੰ ਅੱਜ ਮੌਕਾ ਮਿਲਿਆ ਕਿ ਮੈਂ 25 ਕਰੋੜ, 25 ਲੱਖ ਦਾ ਕੰਮ ਕਰਾਉਣ ਦਾ ਉਦਘਾਟਨ ਕੀਤਾ। ਧੰਨਵਾਦ।
ਉਹ ਕਿੱਥੇ ਗਿਆ?
ਉਹ ਮਾੜਾ ਨਾਲ ਹੀ ਤੁਹਾਨੂੰ
ਥੋੜ੍ਹੀ ਜਿਹਾ ਪਿੱਛੇ ਕਰਾ ਦਿਓ, ਟ੍ਰੈਫਿਕ ਲੰਘਣਾ ਔਖਾ ਹੋ ਜਾਂਦਾ।
ਹੋ ਗਈ, ਹੋ ਗਈ, ਹੋ ਗਈ, ਹੋ ਗਈ।
ਉਹਦਾ ਐਕਸੀਡੈਂਟ ਦਾ ਹਰ ਵਕਤ ਡਰ ਹੁੰਦਾ ਜੀ। ਤੁਹਾਡੇ ਕੋਲ
ਕਹਿਣ ਨੂੰ ਤਾਂ ਅਰਬਨ ਅਸਟੇਟ ਹੈ, ਪਰ ਜੇ ਅਰਬਨ ਅਸਟੇਟ ਦੀਆਂ ਸਮੱਸਿਆ ਨੂੰ ਦੇਖਿਆ ਜਾਵੇ ਤੇ ਬਹੁਤ ਸਾਰੀਆਂ ਨੇ। ਸਭ ਤੋਂ ਪਹਿਲਾਂ ਤਾਂ ਜਿਹੜੀ ਅਰਬਨ ਅਸਟੇਟ ਦੀ ਜੀਟੀ ਰੋਡ ਤੇ ਐਂਟਰੀ ਹੈ, ਉਹਦਾ ਹੀ ਬਹੁਤ ਬੁਰਾ ਹਾਲ ਹੈ, ਕਿਉਂਕਿ ਐਂਟਰੀ ਤੇ ਇੱਕ ਤਾਂ ਰੇਹੜੀਆਂ ਲੱਗੀਆਂ ਹੋਈਆਂ ਨੇ, ਜਿਹਦੇ ਕਰਕੇ ਉੱਥੇ ਰਸ਼ ਪੈ ਜਾਂਦਾ ਹੈ। ਦੂਸਰਾ ਉੱਥੇ ਡੰਪ ਬਣਿਆ ਹੋਇਆ ਤੇ ਇਸ ਡੰਪ ਦੇ ਵਿੱਚ ਇੰਨਾ ਜ਼ਿਆਦਾ ਕੂੜਾ ਆਉਂਦਾ ਹੈ ਕਿ ਹਰ ਆਉਣ ਵਾਲੇ ਰਿਸ਼ਤੇਦਾਰ ਨੂੰ ਸਵਾਗਤ ਕਰਦਾ ਹੈ, ਇੰਨੀ ਬੈਡ ਸਮੈਲ ਆਉਂਦੀ ਹੈ। ਉਸ ਤੋਂ ਇਲਾਵਾ ਪਾਰਕਾਂ ਦੀ ਸਾਂਭ ਸੰਭਾਲ, ਸੀਵਰੇਜ ਦਾ, ਸਟਰੀਟ ਲਾਈਟ ਦੀਆਂ ਬਹੁਤ ਸਾਰੀਆਂ ਅਜਿਹੀਆਂ ਸਮੱਸਿਆਵਾਂ ਨੇ। ਔਰ ਇੱਕ ਬਹੁਤ ਹੀ ਵੱਡੀ ਸਮੱਸਿਆ ਸੀ ਸੜਕਾਂ ਦੀ, ਜਿਸ ਦਾ ਉਦਘਾਟਨ ਅੱਜ ਆਮ ਆਦਮੀ ਪਾਰਟੀ ਦੇ ਹਲਕਾ ਫਗਵਾੜਾ ਦੇ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਅਤੇ ਉਹਨਾਂ ਦੇ ਬੇਟੇ ਹਰਜੀ ਮਾਨ ਜੀ ਨੇ ਉਦਘਾਟਨ ਕੀਤਾ ਹੈ ਔਰ ਬਹੁਤ ਖੁਸ਼ੀ ਦੀ ਗੱਲ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤਾਂ ਜੋ ਕਿ ਜਿਹੜੀ ਸ਼ੁਰੂਆਤ ਹੋਈ ਹੈ, ਇਹਦੇ ਨਾਲ ਸਾਡੀਆਂ ਇਸ ਮੁਹੱਲੇ ਦੀਆਂ ਸੜਕਾਂ ਬਣ ਜਾਣਗੀਆਂ ਔਰ ਇੱਕ ਸਮੱਸਿਆ ਜਿਹੜੀ ਹੈ ਉਹ ਹੱਲ ਹੋ ਜਾਏਗੀ। ਅਸੀਂ ਬਹੁਤ ਬਹੁਤ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ।
ਪਹਿਲਾਂ ਤਾਂ ਮੈਂ ਅਰਬਨ ਅਸਟੇਟ ਵਾਸੀਆਂ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਆ। ਅੱਜ ਮਾਨ ਸਾਹਿਬ ਆਏ ਸੀਗੇ, ਆਮ ਆਦਮੀ ਪਾਰਟੀ ਦੇ ਜਿਹੜੇ ਇੱਥੋਂ ਹਲਕਾ ਇੰਚਾਰਜ ਆ। ਅੱਜ ਉਹਨਾਂ ਨੇ ਜਿਹੜੀ ਸੜਕ ਦਾ ਉਦਘਾਟਨ ਕੀਤਾ ਆ, ਉਹਨਾਂ ਨੇ ਕਿਹਾ ਵੀ ਅਰਬਨ ਅਸਟੇਟ ਦੇ ਜਿੰਨੇ ਵੀ ਹੈਗੇ ਆ ਸੜਕ ਤਕਰੀਬਨ ਨਵੀਆਂ ਬਣਨਗੀਆਂ, ਜਿੱਥੇ ਕੋਈ ਪੈਚ ਵਰਕ ਕਰਨ ਵਾਲਾ ਉਹ ਕਰਾਵਾਂਗੇ। ਤੇ ਕਮੇਟੀ ਘਰ ਜਿਹੜੇ ਕਾਰਪੋਰੇਸ਼ਨ ਕੋਲ ਪੈਸਾ ਬਹੁਤ ਪਿਆ, ਲੇਕਿਨ ਸਾਨੂੰ ਲੋਕਾਂ ਦਾ ਸਹਿਯੋਗ ਚਾਹੀਦਾ ਆ, ਆ ਕੇ ਸਾਨੂੰ ਕੰਮ ਦੱਸੇ ਤੇ ਆਪਣਾ ਕੰਮ ਕਰਾਵੇ। ਇਹ ਨਹੀਂ ਹੈਗਾ ਕਿ ਪਾਰਟੀ ਆਮ ਆਦਮੀ ਪਾਰਟੀ ਦਾ ਕੰਮ ਕਰਨਾ, ਅਸੀਂ ਹਰੇਕ ਬੰਦੇ ਨਾਲ ਚੱਲਣ ਨੂੰ ਤਿਆਰ ਬੈਠੇ ਆ। ਸਾਡੇ ਕੋਲ ਆਓ, ਕੰਮ ਦਿਖਾਓ, ਲਿਖ ਕੇ ਦਿਓ, ਜਿੰਨਾ ਕੰਮ ਹੈਗਾ ਅਸੀਂ ਕਰਨ ਨੂੰ ਤਿਆਰ ਆ। ਪਰ ਗਾਹਾਂ ਤੋਂ ਸਾਨੂੰ ਵੀ ਸਪੋਰਟ ਚਾਹੀਦੀ ਹੈ। ਜੇ ਕਾਰਪੋਰੇਸ਼ਨ ਬਣਦੀ ਆ, ਇੰਨਾ ਪੈਸਾ ਪਿਆ ਸਾਡੇ ਕੋਲ, ਅਸੀਂ ਹਰੇਕ ਸ਼ਹਿਰ ਦਾ ਜਿਹੜੀ ਗਲੀਆਂ ਆ ਐਨ ਵਧੀਆ ਢੰਗ ਨਾਲ ਅਸੀਂ ਜਿਹੜੀਆਂ ਪੂਰੀਆਂ ਤਿਆਰ ਕਰਾਵਾਂਗੇ। ਧੰਨਵਾਦ।
ਅੱਜ ਜੋ ਮਾਨ ਸਾਹਿਬ ਨੇ ਆਮ ਆਦਮੀ ਪਾਰਟੀ ਵੱਲੋਂ ਅਰਬਨ ਅਸਟੇਟ ਦੀਆਂ ਸੜਕਾਂ ਦਾ ਵਿਕਾਸ ਵਾਸਤੇ ਜੋ ਸ਼ੁਰੂਆਤ ਕੀਤੀ ਆ, ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਆ ਔਰ ਆਸ ਕਰਦਾ ਹਾਂ ਕਿ ਜੋ ਬਾਕੀ ਵੀ ਸੜਕਾਂ ਜਿੱਥੇ ਰਹਿ ਗਈਆਂ, ਜਿਹੜੇ ਅਧੂਰੇ ਕੰਮ ਪਏ ਆ, ਜਿੱਦਾਂ ਡੰਪ ਹੈਗਾ ਉਹ ਚੁਕਾਉਣ ਦੀ ਗੱਲ ਚੱਲਦੀ ਆ, ਪਿੱਛੇ ਜੋ ਸੀਵਰੇਜ ਦਾ ਨਿਕਾਸੀ ਦਾ ਹੈਗਾ ਉਹਦੀ ਗੱਲ ਚੱਲਦੀ ਆ, ਔਰ ਜਿਹੜੀਆਂ ਰੋਡ ਦੇ ਉੱਤੇ ਕੁਝ ਨਜਾਇਜ਼ ਕਬਜ਼ੇ ਆ ਉਹਨਾਂ ਨੂੰ ਪਿੱਛੇ ਕਰਾਉਣ ਦੇ ਵਾਸਤੇ ਗੱਲ ਚੱਲਦੀ ਆ। ਮੈਂ ਇਹ ਵੀ ਵਾਅਦਾ ਕਰਦਾ ਵੀ ਆਸ ਕਰਦਾ ਮਾਨ ਸਾਹਿਬ ਤੋਂ ਉਹ ਵੀ ਜੋ ਅਸੀਂ ਮੰਗ ਦਿੱਤਾ ਮੰਗ ਪੱਤਰ ਆਪਣਾ ਚਾਰ ਕੁ ਲਾਈਨਾਂ ਦਾ, ਇੱਕ ਅਸੀਂ ਇਹ ਕਿਹਾ ਕਿ ਡੰਪ ਚੁਕਾਇਆ ਜਾਵੇ, ਦੂਸਰਾ ਜੋ ਰੇਹੜੀਆਂ ਹੈਗੀਆਂ ਨਜਾਇਜ਼ ਤੌਰ ਤੇ ਬਹੁਤ ਉਸਾਰੀ ਕੀਤੀ ਹੋਈ ਹੈਗੀ ਆ, ਉਹ ਪਿੱਛੇ ਲਿਆਂਦੀ ਜਾਣ। ਉਹਨਾਂ ਨੂੰ ਅਸੀਂ ਇਹ ਨਹੀਂ ਕਰਾਂਗੇ ਲੈ ਜਾਓ, ਉਠਾ ਲਓ, ਚੱਕ ਲਓ, ਪਿੱਛੇ ਨੀਚੇ ਥਾਂ ਲੈ ਆਓ ਤਾਂ ਕਿ ਉਹਨਾਂ ਦਾ ਨੁਕਸਾਨ ਨਹੀਂ ਕਰਕੇ ਰਾਜੀ। ਤੀਸਰਾ, ਜੋ ਮੇਨ ਰੋਡ ਦੇ ਵਿੱਚ ਜਾਂਦੀਆਂ ਜੋ ਸੜਕਾਂ ਹੈਗੀਆਂ ਉਹਨਾਂ ਨੂੰ ਸਾਰਿਆਂ ਦਾ ਜਿੱਥੇ ਟੁੱਟੀਆਂ ਹੈਗੀਆਂ ਉਹਨਾਂ ਨੂੰ ਠੀਕ ਕੀਤਾ ਜਾਵੇ, ਜਿੱਥੇ ਪੈਚ ਵਰਕ ਹੁੰਦਾ ਪੈਚ ਵਰਕ ਕੀਤਾ ਜਾਵੇ, ਤਾਂ ਕਿ ਜੋ ਸਮੂਹ ਅਰਬਨ ਨਿਵਾਸੀ ਹੈਗੇ ਆ ਉਹ ਕੋਈ ਨਾਰਾਜ਼ ਨਾ ਹੋਵੇ, ਕਿਸੇ ਦੇ ਅੱਗੇ ਕਿਸੇ ਦੀ ਜਗ੍ਹਾ ਕੋਈ ਟੁੱਟੀ ਹੋਈ ਨਾ ਰਹੇ। ਅਸੀਂ ਸਾਰਾ ਕੰਮ ਉਹ ਕਰਨ ਲਈ ਮਾਨ ਸਾਹਿਬ ਨੂੰ ਰਿਕੁਐਸਟ ਕੀਤੀ ਆ। ਔਰ ਚੌਥਾ ਇਹ ਕਿਹਾ ਕਿ ਜਿੰਨੇ ਪਾਰਕਾਂ ਹੈਗੀਆਂ ਆਲੇ ਦੁਆਲੇ ਪਾਰਕਾਂ ਉਹਦੀ ਸਫਾਈ ਕਰਾਈ ਜਾਵੇ ਤਾਂ ਕਿ ਉਹ ਪਾਰਕਾਂ ਸਾਫ਼ ਸੁਥਰੀ ਨਜ਼ਰ ਆਉਣ, ਜਿਨ੍ਹਾਂ ਦੇ ਨਾਲ ਸਾਡਾ ਵਾਤਾਵਰਨ, ਸਾਡੇ ਲੋਕ, ਸਾਡੇ ਜੋ ਹਲਕਾ ਨਿਵਾਸੀ ਹੈਗੇ ਆ ਉਹ ਸੁੱਖ ਸ਼ਾਂਤੀ ਨਾਲ ਜੀਵਨ ਬਤੀਤ ਕਰਨ। ਮੈਂ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਚੈਨਲ ਦਾ ਔਰ ਮੇਰੇ ਨਾਲ ਮੇਰੇ ਠਾਕੁਰ ਵੀਰ ਜੀ, ਬਲਵੀਰ ਜੀ ਔਰ ਮੇਰੇ ਬਾਕੀ ਹਰਜੀ ਮਾਨ ਜੀ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਜੀ, ਮੈਂ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਲਗਭਗ 2 ਸਾਲ ਹੋ ਗਿਆ ਸਾਨੂੰ ਅਰਬਨ ਅਸਟੇਟ ਦੀਆਂ ਸੜਕਾਂ ਟੁੱਟੀਆਂ ਨੂੰ। ਬਾਰਿਸ਼ ਕਰਕੇ, ਨੀਵਾਂ ਏਰੀਆ ਹੋਣ ਕਰਕੇ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਕਾਫੀ ਵਾਰ ਅਸੀਂ ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਗਏ ਆ, ਕਮਿਸ਼ਨਰ ਨੂੰ ਮਿਲੇ, ਐਸਡੀਓ ਸਾਹਿਬ, ਜੇਈ ਸਾਹਿਬ, ਸਾਰੇ ਮੁਲਾਜ਼ਮਾਂ ਨੂੰ ਮਿਲ ਗਏ ਆ।
ਅੱਜ ਸਾਡੀ ਮਨਸੀ ਸੁਣਵਾਈ ਹੋਣ ਲੱਗੀ ਆ। ਅੱਜ ਮਾਨ ਸਾਹਿਬ ਆਏ ਸੀਗੇ, ਆਮ ਆਦਮੀ ਪਾਰਟੀ ਦੇ ਇੱਥੇ ਦੇ ਹੈੱਡ, ਤੇ ਉਹਨਾਂ ਨੇ ਸੜਕ ਦਾ ਉਦਘਾਟਨ ਕੀਤਾ ਆ। ਹੁਣ ਇੱਕ ਜਾਂ ਦੋ ਦਿਨਾਂ ਦੇ ਵਿੱਚ ਸਾਡੇ ਰੂਲਰ ਆ ਜਾਣਾ ਆ, ਲੁੱਕ ਆ ਜਾਣੀ, ਸਮਾਨ ਆ ਜਾਣਾ, ਸੜਕਾਂ ਬਣਨ ਲੱਗ ਪੈਣੀਆਂ। ਅਸੀਂ ਕਾਰਪੋਰੇਸ਼ਨ ਦੇ, ਮਾਨ ਸਾਹਿਬ ਦੇ, ਮਾਨ ਸਾਹਿਬ ਦੇ ਲੜਕੇ ਦੇ, ਉਹਨਾਂ ਦੇ ਸਾਰੇ ਆਪਾਂ ਜਿੰਨੇ ਜੇਈ ਪਰਿਵਾਰ ਆਪਣੇ ਬੰਦੇ ਆ, ਆਪਣੇ ਆਮ ਆਦਮੀ ਪਾਰਟੀ ਦੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਆ। ਇੱਦਾਂ ਹੀ ਅਸੀਂ ਰਲ ਮਿਲ ਕੇ ਆਪਣਾ ਟਾਈਮ ਪਾਸ ਕਰਨਾ ਤੇ ਐਮਸੀ ਦੀਆਂ ਸੀਟਾਂ ਵੀ ਅਸੀਂ ਜਿੱਤਣੀਆਂ। ਇੱਥੇ ਅਸੀਂ ਪੂਰਾ ਤਨ ਮਨ ਜ਼ੋਰ ਲਾ ਕੇ ਅਸੀਂ ਐਮਸੀ ਵੀ ਬਣਨਾ। ਸਾਰੇ ਆਪਣੇ ਬੰਦੇ ਬਣਾਉਣੇ ਆ। ਮਾਨ ਸਾਹਿਬ ਦਾ ਵੀ ਧੰਨਵਾਦ, ਸਾਰਿਆਂ ਦਾ, ਹੈੱਡ ਆਫ ਡਿਪਾਰਟਮੈਂਟ ਦਾ ਵੀ ਧੰਨਵਾਦ। Thank you very much.
3-4 ਸਾਲ ਤੋਂ ਅਸੀਂ ਦੇਖ ਰਹੇ ਹਾਂ ਕਿ ਆਹ ਸਾਡੇ ਇਹ ਸੜਕ ਦਾ ਟੋਟਾ ਇੰਨਾ ਬਹੁਤ ਬੁਰੀ ਹਾਲਤ ਵਿੱਚ ਸੀ ਔਰ ਸਾਨੂੰ ਆਉਣ ਜਾਣ ਵਿੱਚ ਬਹੁਤ ਦਿੱਕਤ ਆਉਂਦੀ ਸੀ। ਸਾਨੂੰ ਹੀ ਨਹੀਂ, ਸਾਰੇ ਜਿਹੜੇ ਵੀ ਆਉਂਦੇ ਜਾਂਦੇ ਸੀ, ਸਾਰੇ ਹੀ ਬਹੁਤ ਦਿੱਕਤ ਮੰਨਦੇ ਸੀ ਕਿ ਬੱਚਿਆਂ ਨੂੰ ਛੱਡਣ ਜਾਣਾ, ਕਿ ਲੈਣ ਜਾਣਾ, ਤੇ ਜਿਹੜੇ ਪਿੱਛੇ ਬੈਠੀ ਸਵਾਰੀ ਉਹਨੂੰ ਵੀ ਦੁੱਖ ਤੇ ਆਪਣੇ ਵੀ। ਤੇ ਆਹ ਹੁਣ ਸੜਕ ਬਣਨੀ ਸ਼ੁਰੂ ਹੋਈ ਆ, ਸਾਨੂੰ ਬਹੁਤ ਖੁਸ਼ੀ ਆ। ਤੇ ਬਣਨੀ ਸ਼ੁਰੂ ਕੀ, ਬਸ ਹੁਣ ਬਣ ਗਈ ਸਮਝੋ। ਇਹ ਸਾਡੀ ਦਿਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਕਿ ਸਾਡੇ ਬਹੁਤ ਵਧੀਆ।
ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਫਗਵਾੜਾ, ਜਿਹੜੇ ਕਿ ਹੁਣੇ-ਹੁਣੇ ਇਸ ਸੜਕ ਦਾ ਉਦਘਾਟਨ ਕਰਕੇ ਗਏ ਨੇ। ਇਸ ਤੇ ਕੰਮ ਚਾਲੂ ਹੋ ਚੁੱਕਾ ਹੈ ਔਰ ਉਮੀਦ ਹੈ ਕਿ ਜਲਦੀ ਹੀ ਅਰਬਨ ਅਸਟੇਟ ਦੀਆਂ ਸੜਕਾਂ ਕੰਪਲੀਟ ਹੋ ਜਾਣਗੀਆਂ, ਜਿਹਦੇ ਨਾਲ ਜਿਹੜਾ ਕਿ ਆਵਾਜਾਈ ਦੇ ਵਿੱਚ ਬਹੁਤ ਵੱਡੀ ਦਿੱਕਤ ਸੀ, ਉਹ ਪੂਰੀ ਹੋ ਜਾਏਗੀ। ਇਹ ਸੜਕ ਦੇ ਉੱਪਰ ਗਰੂਮਰ ਦੇ ਨਾਲ ਸਾਫ਼ ਕੀਤੀ ਜਾ ਰਹੀ ਹੈ ਤਾਂ ਜੋ ਕਿ ਕੋਈ ਮਿੱਟੀ ਘੱਟਾ ਹੋਰ ਜੋ ਕੁਝ ਵੀ ਹੈ, ਉਹਨੂੰ ਇੱਥੋਂ ਸਾਫ਼ ਕੀਤਾ ਜਾਵੇ ਤਾਂ ਜੋ ਕਿ ਲੁੱਕ ਦੀ ਪਕੜ ਜਿਹੜੀ ਹੈ ਸੜਕ ਦੇ ਨਾਲ ਵਧੀਆ ਹੋ ਜਾਵੇ। ਤੇ ਸੜਕ ਦਾ ਬਹੁਤ ਬੁਰਾ ਹਾਲ ਹੋਣ ਕਰਕੇ ਇਹ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਬਿਲਕੁਲ ਥੱਲੇ ਮਿੱਟੀ ਹੀ ਰਹਿ ਗਈ ਹੈ, ਕਿਤੇ ਕਿਤੇ ਸੜਕ ਦਿਖਦੀ ਸੀ ਤੇ ਇਸੇ ਕਰਕੇ ਹੀ ਬਹੁਤ ਜ਼ਿਆਦਾ ਘੱਟਾ ਮਿੱਟੀ ਉੱਡ ਰਿਹਾ। ਔਰ ਇਹਨੂੰ ਬਿਲਕੁਲ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਇਹਦੇ ਉੱਪਰ ਪ੍ਰੀਮਿਕਸ ਪਾਇਆ ਜਾਏਗਾ।
ਇਸ ਤਰ੍ਹਾਂ ਟਰੈਕਟਰ ਬਿਲਕੁਲ ਦਿਖਾਈ ਨਹੀਂ ਦੇ ਰਿਹਾ, ਇੰਨਾ ਮਿੱਟੀ ਘੱਟਾ ਉੱਡ ਰਿਹਾ। ਬਿਲਕੁਲ ਮਿੱਟੀ ਮਿੱਟੀ, ਇਹਨੂੰ ਉਡਾ ਕੇ ਬਿਲਕੁਲ ਸਾਫ਼ ਕਰਕੇ ਵਿੱਚੋਂ ਸੜਕ ਨੂੰ ਫਿਰ ਇਹਦੇ ਉੱਪਰ ਪ੍ਰੀਮਿਕਸ ਪਾਇਆ ਜਾਏਗਾ। ਬਹੁਤ ਹੀ ਲਗਨ ਔਰ ਮਿਹਨਤ ਦੇ ਨਾਲ ਸਫਾਈ ਕੀਤੀ ਜਾ ਰਹੀ ਹੈ ਇਸ ਸੜਕ ਦੀ ਪ੍ਰੀਮਿਕਸ ਪਾਉਣ ਦੇ ਵਾਸਤੇ।
ਇਹੀ ਪਾਵਾਂਗੇ। ਨਹੀਂ, ਹੋਊਗਾ ਜੀ।
ये चीज़ें अपना रहना नहीं है, सारा बर्बाद हो जाएगा। ये जो रोलिंग करूँगा, ये सारा ऊपर।
ਇਹਦਾ ਵੇਟ ਬੜਾ ਹੁੰਦਾ ਉਹ ਜਿਹੜੀ ਗੱਡੀ ਦੀ। ਉਹ ਡਿੱਗ ਪਈ, ਉਹ ਕੰਮ ਜਿਹਾ ਡਿੱਗ ਪਈ। ਉਹ ਕਾਕਾ।
ਆਹ ਦੇਖੋ, ਆਹ ਦੇਖੋ, ਨਾਲ ਦੀ ਨਾਲ ਇੱਥੇ ਆਉਣੀ ਚਾਲੂ ਹੋ ਗਈ।
ਸਾਰਾ ਪਾਣੀ ਆ।
ਪਹਿਲਾਂ ਇਹ ਮੋਟੀ ਪੈਣੀ ਹੈ ਨਾ, ਇਹਨੇ ਇੱਕੋ ਜਿਹਾ ਕਰ ਦੇਣਾ।
ਇਹਨਾਂ ਪਹਿਲਾਂ ਇੱਕੋ ਜਿਹੀ ਕਰਨੀ ਆ।
ਹਾਂ।
ਇੰਜੀਨੀਅਰ ਇੰਜੀਨੀਅਰ ਹੀ ਹੁੰਦੇ ਨੇ।
ਇੰਜੀਨੀਅਰ ਦੇਖ ਲਓ, ਟੈਕਨੀਕਲ ਕੰਮ ਹੈ। ਉਹ ਟਰੱਕ ਅੱਗੇ ਤੁਰਿਆ ਜਾਂਦਾ, ਇਹ ਮਗਰ ਤੁਰੇ ਜਾਂਦੇ ਨੇ।
ਉਹ ਜਿਹੜੇ ਡਾਕਟਰ ਤੇ ਇੰਜੀਨੀਅਰ ਹੈ ਨਾ, ਬਹੁਤ ਕੰਪਲਿਕੇਟਡ ਕੰਮ ਹੈ ਇਹਨਾਂ ਦਾ।
ਬਿਲਕੁਲ ਸਹੀ ਗੱਲ ਹੈ।
ਹੈਂ?
ਬਿਲਕੁਲ ਠੀਕ ਹੈ।
ਦੋ ਬੰਦੇ ਜਿਹੜੇ ਨੇ।
ਹਾਂ।
ਬਹੁਤ ਔਖਾ ਕੰਮ ਹੈ।